ਮਿਡਲ ਈਸਟ ਦੇ ਵਿੱਚ ਜੰਗਬੰਦੀ ਹੋਈ ਹੈ, ਉਹਦੇ ਨਾਲ ਇਜ਼ਰਾਈਲ ਤੇ ਜਿਹੜੀ ਦੂਜੇ ਪਾਸੇ ਉਹਦੇ 'ਚ ਇਹ ਦੇਖਿਆ ਜਾ ਰਿਹਾ ਵੀ ਇਹ ਟਰੰਪ ਦੇ ਆਉਣ ਕਰਕੇ ਹੋਇਆ, ਕਿ ਤੁਸੀਂ ਇਹਨੂੰ ਕਿਵੇਂ ਦੇਖਦੇ ਫਲਸਤੀਨ ਵਾਲੇ ਮਸਲੇ ਨੂੰ?
ਜੀ। ਹੂੰ। ਹੂੰ ਫਲਸਤੀਨ। ਨਹੀਂ, ਮੈਨੂੰ ਨਹੀਂ ਲੱਗਦਾ ਇਹ ਵੀ ਟਰੰਪ ਦੇ ਆਉਣ ਕਰਕੇ ਹੋਇਆ। ਇਹ ਫਲਸਤੀਨ ਦਾ ਟਰੰਪ ਦੇ ਆਉਣ ਤੋਂ ਪਹਿਲਾਂ ਹੀ ਇਹ ਘੜੂਕ ਪੰਜਾ ਚੱਕਿਆ ਪਿਆ ਸੀ, ਕਿਉਂਕਿ ਜਿਹੜੀ ਇਜ਼ਰਾਈਲ ਹੈ ਉਹ ਇੰਨੀ ਆਈਸੋਲੇਟ ਹੋ ਗਈ ਸੀ, ਇੱਕ ਤਾਂ ਪੋਲੀਟੀਕਲੀ ਆਈਸੋਲੇਟ ਹੋਈ ਉਹ, ਦੂਜੀ ਉਹਦਾ ਅਰਥਚਾਰਾ ਅੰਦਰੋਂ ਡੁੱਬ ਗਿਆ।
ਹਾਂਜੀ
ਹਮਾਸ ਵਾਲੇ ਹਟੇ ਹੀ ਨਹੀਂ ਉਹਨਾਂ ਤੇ ਹਮਲੇ ਕਰਨੋਂ, ਜਿੰਨਾ ਮਰਜ਼ੀ ਇਹਨਾਂ ਨੇ ਤਸ਼ੱਦਦ ਬਹੁਤ ਕਰਿਆ, ਉੱਥੇ ਇੰਨੇ ਬੰਦੇ ਮਾਰਤੇ, ਕਹਿ ਲਓ ਵੀ ਹਰ ਚੌਥਾ ਬੰਦਾ ਮਾਰ। ਉਹ ਉਹਨਾਂ ਨੇ ਦੁਨੀਆ 'ਚ ਹਮਾਸ ਵਾਲਿਆਂ ਨੇ, ਫਲਸਤੀਨੀਆਂ ਨੇ ਇਹ ਸਾਬਤ ਕਰਤਾ ਵੀ ਸਾਡੇ ਨਾਲ ਧੱਕਾ ਬਹੁਤ ਕਰਿਆ ਜਾ ਰਿਹਾ ਹੈ, ਸਾਡੇ ਛੋਟੇ ਛੋਟੇ ਬੱਚਿਆਂ ਨੂੰ, ਸਾਡੇ ਸਕੂਲਾਂ ਨੂੰ, ਸਾਡੇ ਹਸਪਤਾਲਾਂ ਨੂੰ ਤੇ ਸਾਨੂੰ ਮਾਰਿਆ ਜਾ ਰਿਹਾ ਹੈ। ਤਾਂ ਇਹ ਗੱਲ 'ਚੋਂ ਸਫਲ ਹੋਏ ਨੇ। ਦੁਨੀਆ 'ਚ ਇੱਜ਼ਤ ਬੇਇੱਜ਼ਤੀ ਦਾ ਸਵਾਲ ਹੁੰਦਾ ਹੀ ਆ, ਆਪਾਂ ਨੂੰ ਪਤਾ ਹੀ ਹੈ, ਬਦ ਨਾਲੋਂ ਬਦਨਾਮ ਬੁਰਾ।
ਹਾਂਜੀ
ਦੂਜੇ ਜਿਹੜਾ ਇਜ਼ਰਾਈਲ ਸੀ, ਉਹਦੇ ਪੂਰਾ ਜ਼ੋਰ ਲਾਉਣ ਦੇ ਬਾਵਜੂਦ ਇਜ਼ਰਾਈਲ ਉਹਨੂੰ ਰੋਕ ਨਹੀਂ ਸਕਿਆ, ਬਲਕਿ ਇਜ਼ਰਾਈਲ ਦਾ ਨੁਕਸਾਨ ਹੁੰਦਾ ਰਿਹਾ। ਇਜ਼ਰਾਈਲ ਦਾ ਜਿਹੜਾ ਮਿਲੀਟਰੀ ਨੁਕਸਾਨ ਹੋਇਆ ਹੈ, ਜੋ ਮੇਰੀ ਸਮਝ ਇਹਦੇ ਬਾਰੇ ਬਣੀ ਹੋਈ ਹੈ ਉਹ ਇਹ ਹੈ, ਮੈਂ ਕਾਫੀ ਸਟੱਡੀ ਕਰਨ ਦੀ ਕੋਸ਼ਿਸ਼ ਕਰੀ ਹੈ, ਤੁਸੀਂ ਸਵਾਲ ਕਰ ਰਹੇ ਤਾਂ ਮੈਂ ਜਵਾਬ ਦੇ ਰਿਹਾ, ਕਿ ਜਿਹੜਾ ਰੂਸ ਹੈ ਉਹਨੇ ਪੂਰਾ ਹਮਾਸ ਨੂੰ ਸਮਰਥਨ ਦਿੱਤਾ ਹੋਇਆ ਸੀ, ਉਹ ਹਰ ਚੀਜ਼ ਨੂੰ ਤਿਆਰ ਸੀ, ਹਾਲਾਂਕਿ ਯੂਕਰੇਨ ਜੰਗ ਨਾਲ ਫਸਿਆ ਹੋਇਆ ਸੀ। ਰੂਸ ਤੇ ਚੀਨ ਇਸ ਗੱਲ ਦੇ ਉੱਤੇ ਇਕੱਠੇ ਹੋ ਗਏ। ਸੋ ਇਸ ਕਰਕੇ ਇਹ ਜੰਗ ਅਮਰੀਕਾ ਨੂੰ ਵੀ ਮਹਿੰਗੀ ਪੈ ਰਹੀ ਸੀ, ਇਜ਼ਰਾਈਲ ਨੂੰ ਵੀ, ਜਿਹੜਾ ਇਜ਼ਰਾਈਲ ਜੰਗ ਕਰ ਰਿਹਾ ਉਹਨੂੰ ਵੀ ਮਹਿੰਗੀ ਪੈ ਰਹੀ ਹੈ, ਅਮਰੀਕਾ ਨੂੰ ਵੀ ਮਹਿੰਗੀ ਪੈ ਰਹੀ ਹੈ। ਤੇ ਇਹ ਜੰਗਬੰਦੀ ਦਾ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਜੰਗਬੰਦੀ ਵੱਲ ਨੂੰ ਵੱਧ ਰਹੇ ਸੀ, ਭਾਵੇਂ ਕਿ ਬਾਹਰ ਪਬਲਿਕਲੀ ਨਹੀਂ ਕਿਹਾ ਜਾਂਦਾ ਹੁੰਦਾ, ਜਦ ਅੰਦਰੋਂ ਆਪਾਂ ਦੇਖੇ ਨੇ ਇੱਥੇ ਕਿਸਾਨਾਂ ਦਾ ਤੇਰਾਂ ਤਰੀਕ ਨੂੰ ਤਾਂ ਇਹ ਸੀ ਵੀ ਕੋਈ ਸਮਝੌਤਾ ਹੋ ਨਹੀਂ ਰਿਹਾ, ਚੌਦਾਂ ਨੂੰ ਕਹਿੰਦੇ ਵੀ ਸਾਡਾ ਤਾਂ, ਕਿ ਪੰਦਰਾਂ ਨੂੰ ਸੋਲਾਂ ਨੂੰ ਕਹਿੰਦੇ ਸਾਡੇ ਤਾਂ ਇੱਕ ਸੌ ਗਿਆਰਾਂ ਡੱਲੇਵਾਲ ਵੀ ਉਠਾਤੇ ਅਸੀਂ, ਸਾਡੇ ਤਾਂ ਹੋ ਗਿਆ, ਜੁਆਇੰਟ ਸੈਕਟਰੀ ਆ ਕੇ ਕਰਾ ਗਿਆ। ਸੋ ਅੰਦਰੋਂ ਅੰਦਰੀ ਗੱਲ ਚੱਲ ਰਹੀ ਹੁੰਦੀ ਹੈ, ਪਬਲਿਕ 'ਚ ਕਈ ਵਾਰ ਆਉਂਦੀ ਨਹੀਂ, ਉਹ ਪਬਲਿਕ 'ਚ ਨਹੀਂ ਆ ਰਹੀ ਸੀ। ਪਰ ਜੇ ਤੁਸੀਂ ਜਿੰਨੇ ਦੁਨੀਆ ਦੇ ਦਸਤਾਵੇਜ਼ ਸੀਗੇ ਪਿਛਲੇ ਸੱਤ ਮਹੀਨਿਆਂ ਦੇ, ਜਦ ਜੇ ਟਰੰਪ ਦਾ ਕੋਈ ਟਰੰਪ ਕੈਂਡੀਡੇਟ ਵੀ ਨਹੀਂ ਸੀ, ਕਿਉਂਕਿ ਕਮਲਾ ਹੈਰਿਸ ਉਹਦੇ ਮੁਕਾਬਲੇ ਖੜੀ ਹੋਈ ਸੀ, ਉਦੋਂ ਪਹਿਲਾਂ ਬਾਈਡਨ ਸੀ, ਫਿਰ ਕਮਲਾ ਹੈਰਿਸ।
ਹਾਂਜੀ ਹਾਂਜੀ।
ਸੋ ਉਸ ਵਕਤ ਤੋਂ ਉਹ ਚੱਲ ਰਿਹਾ ਸੀ ਕਿ ਜੰਗ ਹੁਣ ਇਜ਼ਰਾਈਲ ਜਿਹੜਾ ਹੈ, ਅਮਰੀਕਾ ਦੇ ਉੱਤੇ ਨਹੀਂ ਗੱਲ ਆ ਰਹੀ ਸੀ, ਅਮਰੀਕਾ ਤਾਂ ਉਹਦਾ ਉਹ ਸੀਗਾ ਨਾ ਜਿਹੜਾ ਸਮਰਥਕ ਸੀਗਾ, ਲੱਠ ਮਾਰ ਸੀ, ਸਿਰਫ ਇਜ਼ਰਾਈਲ ਦੇ ਧੂੰ ਨਿਕਲਿਆ ਪਿਆ ਸੀ। ਉਹ ਇਜ਼ਰਾਈਲ ਦਾ ਜਿਹੜਾ ਧੂੰ ਨਿਕਲਿਆ ਸੀ ਉਹਦੇ ਉੱਤੇ ਸਾਰੀਆਂ ਜਿੰਨੇ ਆਰਟੀਕਲ ਤੁਸੀਂ ਦੁਨੀਆ 'ਚ ਦੇਖਣੇ ਚਾਹੁੰਦੇ ਹੋ, ਸਭ ਬੁੱਧੀਜੀਵੀਆਂ ਨੇ ਲਿਖੇ ਹੋਏ ਨੇ, ਸਿਆਸੀ ਵਿਸ਼ਲੇਸ਼ਕਾਂ ਨੇ ਲਿਖੇ ਹੋਏ ਨੇ, ਕੂਟਨੀਤਿਕਾਂ ਨੇ ਲਿਖੇ ਹੋਏ ਨੇ। ਉਹਦੇ ਅਨੁਸਾਰ ਇਹ ਸੀ ਵੀ ਇਹ ਇਜ਼ਰਾਈਲ ਆਈਸੋਲੇਟ ਹੋ ਰਿਹਾ ਸੀ, ਤੇ ਇਜ਼ਰਾਈਲ ਆਈਸੋਲੇਟ ਹੋਣ ਦਾ ਮਤਲਬ ਹੈ ਅਮਰੀਕਾ ਦਾ ਵੀ ਆਈਸੋਲੇਟ ਹੋਣਾ।
ਸੋ ਇਸ ਕਰਕੇ ਜੰਗ ਜਿਹੜੀ ਆ ਉਹ ਜੰਗਬੰਦੀ ਹੋਈ ਆ, ਅੱਗੇ ਕਿਵੇਂ ਚੱਲੇਗਾ ਦੇਖਣਾ ਹੋਏਗਾ।
ਹੂੰ
ਸੋ ਡਾਕਟਰ ਸਾਹਿਬ, ਤੁਸੀਂ ਸ਼ੋਅ ਸ਼ਾਮਲ ਹੋਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਹਾਂਜੀ।